ਪਕੀਨਾਂ ਦਾ ਡਾ ਡਵੀਪ ਸਿੰਘ ਜੀ ਪਕੀ ਕੀ ਘਟਨਾ ਕੀ ਪਾਪੀ ਹੈ ਸਰ ਇਥੇ ਯੂ ਚਿਹਰੇ ਹੁੰਦੇ ਆਂ ਇਸ ਦੁਕਾਨ ਤੋਂ ਅੱਛਾ ਕੈਂਟ ਬਾਗਮ ਆਪਣਾ ਦਾ ਅੱਛਾ ਤੇ ਜਦੋਂ ਆਏ ਆ ਤੋ ਮੁੰਡੇ ਦੀ ਲਾਸ਼ ਪਈ ਹੈ ਗੱਡੀ ਦੇ ਵਿੱਚ ਅੱਛਾ ਤੇ ਉਹਦੇ ਗੋਲੀਆਂ ਮਾਰ ਕੇ ਚਲੇ ਗਏ ਤੇ ਸਾਡੇ ਸਾਡੇ ਪਿੰਡ ਸਾਡੇ ਘਾਰੀ ਤੋਂ ਦੁੱਧ ਪਾਉਣ ਦਾ ਸੀ ਮੈਂ ਅੱਛਾ ਉਹ ਕਿਥੇ ਨਹੀਂ ਚਲੇ ਤੇ ਕਿੰਨੇ ਵਜੇ ਦੀ ਘਟਨਾ ਹੈ ਇਹ ਸਰ ਸਾਡੇ ਵੀ 7 ਵਜੇ ਪਹੁੰਚੇ ਆ ਜੀ ਇਥੇ 7:15 ਕੁ ਦੇ ਹਾਂਜੀ ਉਦੋਂ ਇੱਥੇ ਲਾਸ਼ ਗੱਡੀ 'ਚ ਪਈ ਫਿਰ ਪੁਲਿਸ ਕਿੰਨੇ ਵਜੇ ਪਹੁੰਚੀ ਨਾਲ ਹੀ ਸਰ ਪੁਲਿਸ ਵੀ ਨਾਲ ਹੀ ਥੋੜੇ ਉਦੋਂ ਹੀ ਨਾਲ ਹੀ ਇਕੱਠੇ ਆ ਗਏ ਤੇ ਮੁੰਡਾ ਕੱਲਾ ਕੱਲਾ ਸੀ ਜਿਹਨਾਂ ਹਾਂਜੀ ਮਾਪਿਆਂ ਦਾ ਕੱਲਾ ਮੁੰਡਾ ਹੈ ਪੁੱਤ ਹੀ ਤੇ ਕਿੰਨਾ ਘਰ ਦੁੱਧ ਪਾ ਕੇ ਆਇਆ ਸੀ ਸਰ ਪੇੜੇ 5-6 ਘਰ ਆ ਸਾਡੇ ਘਰ ਵੀ ਆਉਂਦਾ ਮੁੰਡਾ ਤੇ ਲਾਗੇ ਗਵਾਂਡੀਆਂ ਵੀ ਪਾ ਕੇ ਆਉਂਦਾ ਕੀ ਲੱਗਦਾ ਮਾਮਲਾ ਜੀ ਠੀਕ ਹਨ ਦੇਖੋ ਜੀ ਆਪਾਂ ਨੂੰ ਬਹੁਤਾ ਜਿਆਦਾ ਜਾਣਕਾਰੀ ਨਹੀਂ ਇਸ ਬਾਰੇ ਕੋਈ ਕਹਿ ਨਹੀਂ ਸਕਦੇ ਤਾਂ ਰੰਜੇਸ਼ ਹੈ ਤਾਂ ਕੀ ਮੰਗ ਕਰਦੇ ਪੂਰਾ ਇਹਨਾਂ ਨਿਆਂ ਮਿਲਣਾ ਚਾਹੀਦਾ ਜੀ ਮਦਰ ਜੋ ਵੀ ਕਰਨ ਉਹਨਾਂ ਦਾ ਘਰ ਹੀ ਸਾਰਾ ਜਿਹੜਾ ਵਿਚਾਰਿਆਂ ਦਾ ਇਹ ਪਿੰਡ ਤੌਰਨਪਿੰਡਾ ਜੀ ਸਾਡੇ ਥਾਣੇ ਜੰਡੇਆਲੇ ਦੇ ਵਿੱਚ ਕੁਲਵੀਰ ਸਿੰਘ ਪੁੱਤਰ ਅਮਰੀਕ ਸਿੰਘ ਸੀ ਦੁੱਧੀ ਦਾ ਦੁੱਧ ਦਾ ਕੰਮ ਕਰਦਾ ਸੀ ਤੇ ਅੱਜ ਇਹ ਸ਼ਾਮ ਨੂੰ 6:30 ਵਜੇ ਦੇ ਲਗਭਗ ਕਰੀਬ ਇਹ ਪਿੰਡ ਤਲਾਵਾ ਦੁੱਧ ਦੇਣ ਗਿਆ ਸੀ ਤੇ 7:00 ਵਜੇ 7:00 ਵਜੇ ਦੇ ਲਾਗੇ ਉੱਥੋਂ ਇਹ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ ਤੇ ਇਸ ਮੋਟਰ ਦੇ ਉੱਤੇ ਆ ਤੁਸੀਂ ਦੇਖਿਆ ਜਿਹੜੇ ਗੱਡੀ ਲੱਗੀ ਆ ਗੱਡੀ ਦੇ ਉੱਤੇ ਸੀ ਤਾਂ ਇੱਥੇ ਆਣ ਕੇ ਜੋ ਲੱਗ ਰਿਹਾ ਟਾਇਰਾਂ ਦੇ ਨਿਸ਼ਾਨ ਆ ਉੱਥੋਂ ਇਹਨੂੰ ਗੱਡੀ ਸਾਹਮਣੇ ਤੋਂ ਰੋਕ ਲਈ ਰੋਕ ਕੇ ਤੇ ਬੰਦਿਆਂ ਨੇ ਫਾਇਰਿੰਗ ਕਰਕੇ ਤਾਂ ਇਹਦੀ ਡੈਥ ਹੋਈ ਆ ਕਿੰਨੇ ਬੰਦੇ ਸੀ ਜਿਹਨਾਂ ਨੇ ਕੀਤੇ ਆ ਅੱਜ ਇਹ ਨਹੀਂ ਪਤਾ ਲੱਗਿਆ ਵੀ ਕਿੰਨੇ ਬੰਦੇ ਸੀ ਉਸੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ ਗੋਲੀਆਂ ਕਿੰਨੀਆਂ ਵਜੀਆਂ ਗੋਲੀਆਂ 3 ਵਜੀਆਂ ਆਉਂਦੇ ਜੀ ਫਿਲਹਾਲ ਅਜੇ ਸਿਰ ਦੇ ਵਿੱਚ ਹੋਏਗਾ ਕੰਨ ਦੇ ਵਿੱਚ ਤੇ ਬਾਹਾਂ ਤੇ ਤੇ ਦ ਤਿੰਨ ਗੋਲੀਆਂ ਟੋਟਲ ਲੱਗੀਆਂ ਡੈਥ ਜਿਹੜੀ ਹਸਪੀਟਲ ਜਾ ਕੇ ਹੋਈ ਕਿੱਥੇ ਨਹੀਂ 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 ਡੈਥ ਮੌਕੇ ਤੇ ਹੀ ਹੋ ਗਈ ਸੀ ਕੋਈ ਰੰਜਿਸ਼ ਦਾ ਮਾਮਲਾ ਲੱਗਦਾ ਹਾਂਜੀ ਹਾਂਜੀ ਇਹ ਸਾਨੂੰ ਕਲੀਅਰ ਹੋਈ ਹੈ ਗੱਲ ਉਹਦੇ ਫਾਦਰ ਸਾਹਿਬ ਤੋਂ ਪਿੰਡ 'ਚ ਰੰਜਿਸ਼ ਦਾ ਹੀ ਇਹਨਾਂ ਦਾ ਹੈਗਾ ਰੰਜਿਸ਼ ਚੱਲਦੀ ਆ ਉਦੇ ਤਹਿਤ ਹੀ ਉਹਨਾਂ ਵੱਲੋਂ ਹੋਇਆ ਹੋਰ ਇਹਨਾਂ ਦਾ ਕਿਸੇ ਨਾਲ ਕੋਈ ਲੈਣ ਦੇਣ ਨਹੀਂਗਾ ਸਿਰਫ ਪੁਰਾਣੀ ਇਹਨਾਂ ਦੀ 10-15 ਸਾਲ ਪਹਿਲਾਂ ਦਾ ਕੋਈ ਇਹੋ ਜਿਹਾ ਕੋਈ ਡਿਸਪਿਊਟ ਸੀਗਾ ਉਹੀ ਇਹਨਾਂ ਦਾ ਮੇਨ ਮੁੱਖ ਕਾਰਨ ਲੇਕਿਨ ਫਿਰ ਵੀ ਅਸੀਂ ਉਹ ਤਸਦੀਕ ਕਰ ਰਹੇ ਹਾਂ ਮੋਸਟਲੀ 99% ਉਹੀ ਪਿੰਡ ਦੀ ਰੰਜਿਸ਼ ਦਾ ਇਹ ਮਾਮਲਾ ਮੌਡਰੀ ਤਫਤੀਸ਼ ਕੀ ਸਾਹਮਣੇ ਆ ਰਹੀ ਹੈ ਮੌਡਰੀ ਚ ਇਹੀ ਆ ਕਿ ਪਿੰਡ ਦਾ ਹੀ ਇਹਨਾਂ ਦੇ ਜੋ ਉਹਨਾਂ ਦੇ ਦੱਸਣ ਮੁਤਾਬਕਾ ਜੋ ਹਾਲਾਤ ਬਣਦੇ ਆ ਉਹ ਇਹੀ ਆ ਵੀ ਪਿੰਡ ਦੇ ਹੀ ਕਿਸੇ ਬੰਦੇ ਨੇ ਬੰਦੇ ਹਾਇਰ ਕਰਕੇ ਇਹਨਾਂ ਦਾ ਕਤਲ ਕਰਾਇਆ ਤੁਕੋ ਕਾਦਲਾਂ ਦਾ ਪਤਾ ਲੱਗ ਸਕਦਾ ਕਿ ਬਸ ਹੁਣ ਚੱਲ ਰਿਹਾ ਜੀ ਅਜੇ ਮੈਂ ਉਹ ਡਿਸਕਲੋਜ਼ ਨਹੀਂ ਕਰ ਸਕਦਾ ਲੇਕਿਨ ਛੇਤੀ ਅਸੀਂ ਫੜ ਲਵਾਂਗੇ ਇੱਕ ਕਤਲ ਆਪ ਕੀਤਾ ਉਹ ਜਾਂ ਕਰਵਾਇਆ ਗਿਆ ਉਹ ਫਾੜੇ ਤੇ ਇਹ ਕਰਵਾਇਆ ਗਿਆ ਲੱਗਦਾ ਮਤਲਬ ਆ ਆਪ ਵੀ ਵਿੱਚ ਇਨਵੋਲਵ ਹੋ ਸਕਦੇ ਆ ਜਾਂ ਬੰਦੇ ਕਿਉਂਕਿ ਬੰਦੇ ਦੋ ਤਿੰਨ ਬੰਦਿਆਂ ਤੋਂ ਘੱਟ ਕੰਮ ਨਹੀਂ ਗਾ ਇਹ ਗੱਡੀ ਮੋਹਰਿਆਂ ਵੀ ਰੋਕੀ ਆ ਪਿੱਛੇ ਵੀ ਬੰਦੇ ਹੋਣਗੇ ਜਿੱਦਾ ਸ਼ੀਸ਼ਾ ਸਾਈਡ ਤੋਂ ਤੋੜਿਆ ਤਿੰਨ ਤਿੰਨ ਚਾਰ ਬੰਦਿਆਂ ਦਾ ਕੰਮ ਹੋਊਗਾ ਘੱਟੋ ਘੱਟ ਸਰ ਇਹੋ ਜਿਹੀ ਵਾਰਦਾਤ ਤਾਂ ਕਾਫੀ ਹੋ ਰਹੀ ਆ ਕੀ ਗੱਲ ਆ ਇਹ ਵਸੂਨ ਪਿੰਡਾਂ ਦੀ ਲੋਕਾਂ ਦੀ ਜਿੱਦਾਂ ਰੰਜਿਸ਼ ਵਾਜੀ ਇੰਨੀ ਵੱਧ ਗਈ ਆ ਇਹ ਕੰਟਰੋਲ ਹੀ ਨਹੀਂ ਕਰ ਰਹੇ ਲੋਕ ਇੱਕ ਦੂਜੇ ਦੇ ਆਪ ਹੀ ਇਸ ਚੀਜ਼ ਦੇ ਉੱਤੇ ਲੈ ਕੇ ਚੱਲਦੇ ਆ ਲੁੱਟਾਂ ਖੋਹਾਂ ਚੋਰੀਆਂ ਕਾਫੀ ਇਹੋ ਜਿਹੇ ਕਵਾਰਦਾ ਤਾਂ ਕਾਫੀ ਹੁੰਦੀਆਂ ਨੇ ਹੋ ਰਹੀਆਂ ਜੀ ਜਿੱਦਾਂ ਪਿੱਛੇ ਤੁਹਾਡੇ ਆ ਜੰਡੇਲੇ ਚ ਹੀ ਹੋਈ ਸੀਗੀ ਅਸੀਂ ਉਹ ਦੋ ਦਿਨ ਤੇ ਅੰਦਰੋਂ ਅੰਦਰ ਹੀ ਫੜ ਲਏ ਤੇ ਇਹ ਤਾਂ ਜਿਹੜਾ ਜੋ ਚੱਲਦਾ ਪੁਲਿਸ ਦਾ ਸਾਡੀ ਪੂਰੀ ਮਸਤਾਬਾ ਤੁਹਾਡੇ ਤੁਹਾਨੂੰ ਪਤਾ ਹੀ ਆ ਰੋਜ਼ ਪਿਆ ਹੁਣ ਵੀ ਦੇਖ ਲਓ ਅਸੀਂ ਮੈਂ 5 ਮਿੰਟ ਦੇ ਵਿੱਚ ਹੀ ਪਹੁੰਚ ਗਿਆ ਸੀ ਜਦੋਂ ਪਤਾ ਲੱਗਿਆ ਉਸੇ ਵੇਲੇ ਆਫਿਸ ਹੀ ਅਜੇ ਕੰਮ ਕਰ ਰਹੇ ਸੀ ਕਿੰਨੇ ਕਵਾਂ ਦੇ ਘਟਣਾ ਜੀ ਇਹ 7 ਵਜੇ 7 ਵਜੇ ਇਹਨਾਂ ਨੇ ਦੁੱਧ ਦਿੱਤਾ ਜੋ ਜਿਨ੍ਹਾਂ ਦੇ ਘਰ ਦਿੱਤਾ ਉਹਨਾਂ ਨਾਲ ਗੱਲਬਾਤ ਹੋਈ ਮੇਰੀ 7 ਵਜੇ ਦੁੱਧ ਦੇ ਕੇ ਚੱਲੇ ਸੀ ਤੇ ਵੱਧ ਤੋਂ ਵੱਧ 5 ਤੋਂ 10 ਮਿੰਟ ਦੇ ਵਿੱਚ ਵਿੱਚ ਇੱਥੇ ਕੰਮ ਹੋਇਆ 5 7 5 ਤੇ ਜਾਂ 10 ਦੇ ਵਿੱਚ ਆਹ ਸੇ ਤੁਸੀਂ ਕੀ ਕਾਰਵਾਈ ਕਰ ਰਹੇ ਹੋ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਛੇਤੀ ਫੜ ਲਾਂਗੇ ਹੁਣ ਕੀ ਕਾਰਵਾਈ ਹੋ ਰਹੀ ਹੈ ਹੁਣ ਬਸ ਉਹਨਾਂ ਦੇ ਫਾਦਰ ਤੇ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ ਤੇ ਉੱਤੇ ਫਿਰ ਪਰਚਾ ਦੇ ਕੇ ਤੇ ਤਫ਼ਤੀਸ਼ ਕਰਾਂਗੇ ਨਾ ਹੋਵੋ ਪਰੇਸ਼ਾਨ ਸਾਰੇ ਇਲਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658